ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਹਮੇਸ਼ਾ ਦੀ ਤਰ੍ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਸੋ ਜਿਹੜੀ ਆਪਣੀ ਅੱਜ ਦੀ ਵੈਰਾਈਟੀ, ਉਹਦਾ ਪਹਿਲਾ ਸੂਟ ਹੈ ਜੀ, ਤੁਸੀਂ ਦੇਖ ਸਕਦੇ ਹੋ ਸਾਹਮਣੇ ਸਕਰੀਨ ਤੇ।
ਹਾਂਜੀ, ਸਾਹਮਣੇ ਜਿਹੜਾ ਪੀਸ ਦੇਖ ਰਹੇ ਹੋ ਜੀ, ਪੂਰਾ ਦਾ ਪੂਰਾ ਬਲੌਕ ਪੇਂਟਿੰਗ ਦੇ ਵਿੱਚ ਮਿਲੇਗਾ ਤੁਹਾਨੂੰ। ਬਹੁਤ ਹੀ ਪਿਆਰਾ ਕਲਰ ਤੇ ਡਿਜ਼ਾਈਨ ਹੈ ਜੀ। ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਡਬਲ ਸ਼ੇਡ ਦੇ ਵਿੱਚ ਸੂਟ। ਕਸਟਮਰਾਂ ਦੀ ਡਿਮਾਂਡ ਤੇ ਆਪਾਂ ਸਪੈਸ਼ਲੀ ਲੈ ਕੇ ਆਏ ਹਾਂ ਜੀ। ਹੈਂਡ ਵਰਕ ਨਾਲ ਰਿਲੇਟਡ ਸੂਟ ਹੈ, ਠੀਕ ਹੈ। ਪ੍ਰੋਪਰ ਇਹਤੇ ਹੈਂਡ ਦਾ ਵਰਕ ਹੋਇਆ ਹੋਇਆ। ਕਲਰ ਡਿਜ਼ਾਈਨਿੰਗ ਤੁਹਾਡੇ ਸਾਹਮਣੇ, ਇੰਨੇ ਪਿਆਰੇ ਪਿਆਰੇ ਕੰਟਰਾਸਟ ਆਏ ਹੈ ਜੀ ਇਹਦੇ ਵਿੱਚ।
ਦੁਪੱਟਾ ਵੀ ਇਹਦਾ ਡਬਲ ਸ਼ੇਡ ਦਾ ਆ ਗਿਆ ਜੀ, ਦੇਖੋ ਤੁਸੀਂ, ਹਨਾ ਜੀ। ਦੁਪੱਟਾ ਵੀ ਡਬਲ ਸ਼ੇਡ ਦਾ ਆ ਗਿਆ ਤੇ ਬੋਟਮ ਵੀ ਇਹਦੀ ਡਬਲ ਸ਼ੇਡ ਦੀ। ਆਪਾਂ ਬੋਟਮ ਬਣਾਉਣੀ ਹੈ ਸ਼ਰਾਰਾ ਗਰਾਰਾ, ਉਹ ਐਜ਼ your ਵਿਸ਼ ਹੈ ਜੀ।
ਘਰੇ ਫੰਕਸ਼ਨ ਹੈ ਜੀ, ਤੁਹਾਡੀ ਮੰਮੀ ਕਹਿੰਦੀ ਹੈ ਕਿ ਮੈਂ ਸਭ ਤੋਂ ਅਲੱਗ ਦਿਖਣਾ ਹੈ, ਉਹਨੂੰ ਬਣਾ ਦਿਓ ਜੀ ਚੁੱਪ ਕਰਕੇ ਸੂਟ। ਇੰਨਾ ਪਿਆਰੇ
ਹਾਂਜੀ।
ਹਾਂਜੀ ਹਾਂਜੀ, ਜਿਵੇਂ ਲੇਡੀਜ਼ ਕਹਿੰਦੀ ਹੈ ਕਿ ਮੇਰੀ ਕੁੜੀ ਦਾ ਵਿਆਹ ਜੀ, ਮੈਂ ਤਾਂ ਕੁਛ ਹਟ ਕੇ ਚੀਜ਼ ਬਣਾਉਣੀ ਹੈ, ਮੈਂ ਕੋਈ ਸ਼ਰਾਰਾ, ਕੋਈ ਗਰਾਰਾ, ਕੋਈ ਇੱਦਾਂ ਦੀ ਚੀਜ਼ ਬਣਾਉਣੀ ਹੈ ਕਿ ਮੈਂ ਹੀ ਮੈਂ ਹੀ ਦਿਖਾਂ ਬਸ।
ਡਿਜ਼ਾਈਨ ਹੈ।
ਇਹ ਉਹ ਸੂਟ ਹੈ ਜੀ ਜੋ ਲੇਡੀਜ਼ ਕਸਟਮਾਈਜ਼ ਕਰਵਾ ਸਕਦੀ ਹੈ, ਆਪਦੇ ਤਰੀਕੇ ਨਾਲ ਵਧੀਆ ਬਣਾ ਸਕਦੀ ਹੈ।
ਬਿਲਕੁਲ ਜੀ। ਇਸ ਤੋਂ ਬਾਅਦ ਤੁਸੀਂ ਨੈਕਸਟ ਆਰਟੀਕਲ ਚੈੱਕ ਕਰ ਸਕਦੇ ਹੋ। ਇੱਕ ਤੋਂ ਇੱਕ ਵੱਧ ਪਿਆਰੇ ਆਪਾਂ ਆਰਟੀਕਲ ਤੁਹਾਡੇ ਲਈ ਲੈ ਕੇ ਆਏ ਹਾਂ। ਜਿਹਨਾਂ ਸਕਰਟ ਬਣਾ ਲਓ, ਠੀਕ ਹੈ, ਇੱਦਾਂ ਦਾ ਵੀ ਤੁਸੀਂ ਪੀਸ ਤਿਆਰ ਕਰ ਸਕਦੇ ਹੋ। ਹਰੇਕ ਤਰ੍ਹਾਂ ਦੀ ਇਹਦੇ ਵਿੱਚ ਕਲਰ ਡਿਜ਼ਾਈਨਿੰਗ ਬਿਲਕੁਲ ਹਟ ਕੇ ਡਿਜ਼ਾਈਨਿੰਗ ਮਿਲੇਗੀ ਜੀ। ਸ਼ਿਮਰ ਬੇਸ ਦੇ ਉੱਤੇ ਆ ਡਿਜ਼ਾਈਨ ਤੇ ਜਿਹੜੇ ਆਪਾਂ ਇਹਦੇ ਵਿੱਚ ਕਲਰ ਲੈ ਕੇ ਆਏ ਹਾਂ, ਬਹੁਤ ਹੀ ਡਿਮਾਂਡਿੰਗ ਕਲਰ ਨੇ। ਇੱਕ ਵਾਰ ਆਉਂਗੇ ਗੋਠੀ ਵਾਲਿਆਂ ਦੇ, ਇਹਨਾਂ ਚੋਂ ਇੱਕ ਸੂਟ ਤਾਂ ਤੁਸੀਂ ਲਾਜ਼ਮੀ ਬਣਾਉਣਾ ਹੈ ਜੀ।
ਰੇਂਜ ਵੀ ਬਿਲਕੁਲ ਸਹੀ ਹੈ ਜੀ, ਬਾਜ਼ਾਰ ਨਾਲੋਂ ਅੱਧੇ ਰੇਟਾਂ ਤੇ ਦੇ ਰਹੇ ਗੋਠੀ ਵਾਲੇ। ਮਤਲਬ ਇੰਨੇ ਸੋਹਣੇ ਸੂਟ ਤੁਹਾਨੂੰ ਕਿਤੇ ਨਹੀਂ ਮਿਲਣਗੇ, ਉਹ ਵੀ ਅੱਧੇ ਰੇਟਾਂ ਤੇ।
ਹਾਂਜੀ, ਹੋਰ ਸ਼ੋਪ ਤੇ ਤੁਹਾਨੂੰ ਇਹ ਮਿਲੂਗਾ ਵੀਹ ਹਜ਼ਾਰ ਦਾ, ਕੋਈ ਪੱਚੀ ਹਜ਼ਾਰ ਦਾ। ਤੁਸੀਂ ਆ ਰੈਡੀ ਵੀ ਕਰਵਾਉਂਦੇ ਤਾਂ ਵੀ ਤੁਹਾਨੂੰ ਤੀਹ ਹਜ਼ਾਰ ਤੋਂ ਘੱਟ ਦਾ ਪੈਣਾ ਨਹੀਂ ਸੂਟ, ਤੇ ਸਾਡੇ ਕੋਲੇ ਤਾਂ ਬਿਲਕੁਲ ਹਾਫ ਰੇਟ ਮਿਲੂਗਾ ਜੀ ਤੁਹਾਨੂੰ। ਤੇ ਨੈਕਸਟ ਆਪਣੇ ਕੋਲੇ ਆ ਗਈ ਪਟਿਆਲਾ ਸ਼ਾਹੀ ਸੂਟ। ਪਟਿਆਲਾ ਸ਼ਾਹੀ ਸੂਟ ਦੇ ਵਿੱਚ ਵੀ ਆਪਣੇ ਕੋਲੇ ਕਲਰ ਦੇਖ ਆਪਣੇ ਕੋਲੇ ਦੇਖ ਸਕਦੇ ਹੋ ਤੁਸੀਂ।
ਪਟਿਆਲਾ ਸ਼ਾਹੀ ਸੂਟ ਆ ਗਈ।
ਔਰ ਇਹਦੇ ਤੇ ਪ੍ਰੋਪਰ ਆਰੀ ਦਾ ਵਰਕ ਕੀਤਾ ਹੋਇਆ ਜੀ। ਪਟਿਆਲਾ ਸ਼ਾਹੀ ਸੂਟ ਤੋਂ ਮੈਮ ਯਾਦ ਆਇਆ,
ਗਾਣਾ ਯਾਦ ਆ ਗਈ ਅੱਜ ਤਾਂ।
ਸੁਣਾਓ ਜੀ, ਗਾਣਾ ਹੀ ਸੁਣਾ ਦਿਓ ਜੀ ਅੱਜ ਤੁਸੀਂ।
ਗਾਣਾ ਯਾਦ ਆ ਗਿਆ ਮੈਮ, ਰੀਲਾਂ ਬਹੁਤ ਬਣਦੀਆਂ ਨੇ ਜੀ
ਹਾਂਜੀ ਹਾਂਜੀ।
ਪਾ ਕੇ ਲਹਿੰਗਾ ਸ਼ੀਸ਼ਿਆਂ ਵਾਲਾ।
ਇਸ ਗਾਣੇ ਤੇ ਤਾਂ। ਸ਼ੀਸ਼ਿਆਂ ਵਾਲਾ ਸਾਰਾ ਪੱਟ ਸੁੱਟਿਆ ਪਟਿਆਲਾ।
ਸਾਰਾ ਪੱਟ ਸੁੱਟਿਆ ਪਟਿਆਲਾ।
ਬਿਲਕੁਲ ਜੀ ਬਿਲਕੁਲ, ਇਸ ਸੂਟ
ਸਹੀ ਕਿਹਾ ਜੀ, ਇਸ ਸੂਟ ਨੇ ਸਾਰਾ ਪਟਿਆਲਾ ਪੱਟਿਆ ਹੋਇਆ ਜੀ। ਇਸ ਤੋਂ ਬਾਅਦ ਆਪਾਂ ਆਉਂਦੇ ਹਾਂ ਜੀ ਅਗਲੇ ਡਿਜ਼ਾਈਨ ਦੇ ਉੱਤੇ, ਜਿਹੜਾ ਕਿ ਪਿਓਰ ਹੈਂਡ ਵਰਕ ਕੀਤਾ ਹੋਇਆ ਜੀ, ਟੂ ਲਾਈਨ ਵਾਲਾ ਹੈ, ਗਲੇ ਗਲੇ ਦੇ ਉੱਤੇ ਵਰਕ ਕੀਤਾ ਹੋਇਆ ਜੀ। ਰੇਂਜ ਵੀ ਤੁਹਾਨੂੰ ਨਾਰਮਲੀ ਮਿਲੇਗੀ।
ਬਿਲਕੁਲ ਜੀ, ਨਾਰਮਲ ਰੇਂਜ ਤੇ ਆਪਾਂ ਇੰਨੇ ਪਿਆਰੇ ਪਿਆਰੇ ਆਰਟੀਕਲ ਤੁਹਾਡੇ ਸਾਹਮਣੇ ਨਿਗਾਹ ਕਰਾਵਾਂਗੇ, ਜਿਹਦੇ ਵਿੱਚ ਡਿਜ਼ਾਈਨਿੰਗ ਕਲਰਿੰਗ ਇੱਕ ਤੋਂ ਵੱਧ ਇੱਕ ਮਿਲੇਗੀ ਤੇ ਡਿਜ਼ਾਈਨ ਕਲਰ ਵੀ ਉਹ ਨੇ ਜੀ ਜਿਹੜੇ ਇੰਸਟਾ ਤੇ ਸਭ ਤੋਂ ਹਿੱਟ ਦੇ ਆਰਟੀਕਲ ਨੇ, ਹਿੱਟ ਸੂਟ ਨੇ ਜੀ। ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਬਹੁਤ ਹੀ ਨਾਰਮਲ ਰੇਂਜ ਦੇ ਵਿੱਚ, ਠੀਕ ਹੈ। ਕੱਲੀ ਕੱਲੀ ਡਿਜ਼ਾਈਨਿੰਗ ਤੇ ਨਿਗਾਹ ਕਰਵਾ ਰਹੇ ਹਾਂ। ਜਿਹੜਾ ਤੁਹਾਡਾ ਇਹਨਾਂ ਚੋਂ ਫੇਵਰੇਟ ਸੂਟ ਬਣਦਾ ਹੈ, ਜਿਹੜਾ ਤੁਸੀਂ ਕਹਿੰਦੇ ਹੋ ਕਿ ਵੀ ਇਹ ਸੂਟ ਦਾ ਮੈਂ ਪ੍ਰਾਈਸ ਪੁੱਛਣਾ ਹੈ, ਲੈਣਾ ਹੈ, ਬਾਏ ਕਰਨਾ ਹੈ, ਹਨਾ, ਤਾਂ ਉਹਦਾ ਤੁਸੀਂ ਕਮੈਂਟਾਂ 'ਚ ਰੇਟ ਜ਼ਰੂਰ ਪੁੱਛਿਓ ਜੀ।
ਹਾਂਜੀ ਹਾਂਜੀ ਬਿਲਕੁਲ। ਤੇ ਇੱਕ ਆਪਣੀ ਹਰੇਕ ਮੰਡੇ ਦੀ ਛੁੱਟੀ ਹੁੰਦੀ ਹੈ ਜੀ। ਤੇ ਵੀਡੀਓ ਦੇ ਵਿੱਚ ਬਣੇ ਰਹੋ ਜੀ, ਤੁਹਾਨੂੰ ਇਸ ਤੋਂ ਵੀ ਸੋਹਣੇ ਸੋਹਣੇ ਡਿਜ਼ਾਈਨ, ਕਲਰ, ਵਰਕ, ਹਰੇਕ ਚੀਜ਼ ਦਾ ਕੰਮ ਤੁਹਾਨੂੰ ਇੱਥੇ ਮਿਲੇਗਾ ਜੀ।
ਹਾਂਜੀ, ਇੱਕ ਹੋਰ ਡਿਜ਼ਾਈਨ ਆ ਗਈ ਆਪਣੇ ਕੋਲੇ ਹੈਂਡ ਵਰਕ ਦੇ ਵਿੱਚ, ਜਿਹਦਾ ਆਪਾਂ ਸ਼ਰਾਰਾ, ਗਰਾਰਾ, ਲਹਿੰਗਾ, ਸਕਰਟ ਕੁਝ ਵੀ ਆਪਾਂ ਬਣਵਾਉਣਾ ਹੈ, ਰੈਡੀ ਕਰਵਾ ਸਕਦੇ ਹਾਂ ਮੈਰਿਜ ਦੇ ਲਈ। ਕੁਝ ਅਲੱਗ ਜਿਹਾ ਬਣਵਾਉਣਾ ਆਪਾਂ ਨੇ ਤਾਂ ਇਹਦੇ ਲਈ ਆਪਾਂ ਨੂੰ ਆਉਣਾ ਪਊਗਾ ਹੀ ਗੋਠੀ ਵਾਲਿਆਂ ਦੇ।
ਹਾਂਜੀ ਜੀ, ਬਿਲਕੁਲ ਫ੍ਰੀ ਸਾਈਜ਼ ਦੇ ਸੂਟ ਹੈ ਜੀ, ਸਾਈਜ਼ ਦੀ ਕੋਈ ਵੀ ਦਿੱਕਤ ਨਹੀਂ ਆਏਗੀ। ਤੁਸੀਂ ਕਿਸੇ ਦਾ ਵੀ ਸੂਟ ਬਣਾ ਸਕਦੇ ਹੋ, ਕੋਈ ਮਤਲਬ ਹੈਵੀ ਪਰਸਨ ਹੈ ਜਾਂ ਕੋਈ ਪਤਲਾ ਬੰਦਾ ਹੈ, ਕਿਸੇ ਦਾ ਵੀ ਸੂਟ ਬਣ ਜਾਏਗਾ ਇਹ।
ਬਿਲਕੁਲ ਜੀ, ਇਸ ਤੋਂ ਬਾਅਦ ਹਲਦੀ ਸਪੈਸ਼ਲ ਯੈਲੋ ਕਲਰ ਦਾ ਸੂਟ ਤੁਹਾਡੇ ਸਾਹਮਣੇ, ਬਹੁਤ ਹੀ ਪਿਆਰਾ ਜਿਹਾ ਆਰਟੀਕਲ ਹੈ ਜੀ। ਇਹਦੇ ਵਿੱਚ ਨਾ ਨਾਲ ਅੰਬਰੇਲਾ ਕੱਟ ਵਾਲੀ ਬਾਜੂ ਮਿਲੇਗੀ। ਬਾਕੀ ਕਸ ਜਿਹੜਾ ਹੈ ਤੁਹਾਡੇ ਦਰਜੀ ਤੇ ਡਿਪੈਂਡ ਕਰਦਾ ਹੈ ਹਨਾ ਕਿ ਉਹ ਕਿੱਦਾਂ ਕਸਟਮਾਈਜ਼ ਕਰਦਾ ਹੈ ਸੂਟ ਨੂੰ। ਵੈਸੇ ਅੰਬਰੇਲਾ ਕੱਟ ਵਾਲੀ ਬਾਜੂ ਇੱਥੇ ਬਹੁਤ ਪਿਆਰੀ ਲੱਗੇਗੀ ਜੀ।
ਤੇ ਮੈਮ ਗਰਲਿਸ਼ ਲੁੱਕ ਲਈ ਤਾਂ ਬਹੁਤ ਵਧੀਆ ਹੈ ਇਹ, ਕਿਉਂਕਿ
ਕਲਰ ਡਿਜ਼ਾਈਨ ਜੀ।
ਹਾਂਜੀ ਹਾਂਜੀ ਅੱਜ ਕੱਲ੍ਹ
ਨੈਕ ਦਾ ਜਿਹੜਾ ਡਿਜ਼ਾਈਨ ਹੈ ਇਹਦਾ ਬਿਲਕੁਲ ਡਿਫਰੈਂਟ ਡਿਜ਼ਾਈਨ ਬਣਿਆ ਹੋਇਆ ਹੈ।
ਹਾਂਜੀ ਹਾਂਜੀ ਅੱਜ ਕੱਲ੍ਹ ਕੁੜੀਆਂ ਕਹਿੰਦੀਆਂ ਮੈਨੂੰ ਸਿੰਪਲ ਸੋਬਰ ਚੀਜ਼ ਚਾਹੀਦੀ ਹੈ, ਪਰ ਚਾਹੀਦੀ ਹਟ ਕੇ ਆ ਵੀ ਥੋੜੀ ਨਾ ਡਿਫਰੈਂਟ ਜਿਹੀ ਲੁੱਕ ਲੱਗੀ ਕਿ ਮੈਂ ਹੀ ਮੈਂ ਦਿਖਾਂ ਬਸ, ਇਹ ਉਹ ਸੂਟ ਨੇ ਜੀ।
ਬਿਲਕੁਲ ਜੀ, ਦੇਖੋ ਇੱਕ ਉਹਨਾਂ ਨੇ ਸਿੰਪਲ ਸੋਬਰ ਬਣਾ ਲਿਆ ਆ, ਦੂਜਾ ਇੰਨਾ ਕਲਰਫੁਲ ਡਿਜ਼ਾਈਨ ਹੈ ਨਾ, ਲਾਜ਼ਮੀ ਇੱਕ ਕਲਰ ਤੁਸੀਂ ਵਾਈਟ ਜਾਂ ਬਲੈਕ ਚੋਂ ਲੈ ਕੇ ਹੀ ਜਾਓਗੇ। ਇਹ 'ਚ ਕਲਰ ਵੀ ਇੰਨੇ ਪਿਆਰੇ ਪਿਆਰੇ ਨੇ, ਵਾਈਟ, ਆਫ ਵਾਈਟ ਹਨਾ, ਗ੍ਰੇ ਜਿਹਾ ਕਲਰ ਹੈ ਇੱਕ, ਇੰਨੇ ਪਿਆਰੇ ਪਿਆਰੇ ਕਲਰ ਹੈ ਜੀ। ਇੱਕ ਸੂਟ ਲਾਜ਼ਮੀ ਬਣਾਉਣਾ ਹੈ ਮੇਰੀ ਭੈਣੋ।
ਹਾਂਜੀ ਹਾਂਜੀ ਬਿਲਕੁਲ ਜੀ, ਥੋੜੀ ਡਿਫਰੈਂਟ ਚੀਜ਼ ਹੈ ਜੀ, ਬੁਟੀਕ ਦਾ ਵਰਕ ਕੀਤਾ ਹੋਇਆ, ਥ੍ਰੈਡ ਵਰਕ ਕੀਤਾ ਹੋਇਆ ਜੀ, ਨਾਲ ਦੁਪੱਟਾ ਮਿਲੇਗਾ, ਦੁਪੱਟੇ ਦੇ ਉੱਤੇ ਵਰਕ ਹੈ ਜੀ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਤੇ ਜਿਹੜਾ ਵੀ ਤੁਹਾਨੂੰ ਸੂਟ ਵਧੀਆ ਲੱਗਦਾ, ਪਸੰਦ ਹੈ ਜੀ, ਕਮੈਂਟ ਕਰਕੇ ਰੇਟ ਜ਼ਰੂਰ ਪੁੱਛਿਓ, ਸਕਰੀਨਸ਼ਾਟ ਲੈ ਕੇ ਸਾਨੂੰ ਮਤਲਬ ਉਹ ਤੁਸੀਂ ਉਹ ਵੀ ਕਰ ਸਕਦੇ ਹੋ ਜੀ, ਬੁੱਕ ਵੀ ਕਰਵਾ ਸਕਦੇ ਹੋ, ਆਪਾਂ ਔਨਲਾਈਨ ਸ਼ਿਪਿੰਗ ਵੀ ਕਰਦੇ ਹਾਂ।
ਬਿਲਕੁਲ ਜੀ, ਇਸ ਤੋਂ ਬਾਅਦ ਜਿਹੜਾ ਨੈਕਸਟ ਆਰਟੀਕਲ ਤੁਸੀਂ ਚੈੱਕ ਕਰ ਸਕਦੇ ਹੋ, ਇਹ ਪ੍ਰੋਪਰ ਆਪਣੇ ਕੋਲ ਮਿਲ ਜੇਗਾ ਗਰਲਿਸ਼ ਲੁੱਕ ਦੇ ਵਿੱਚ, ਠੀਕ ਹੈ। ਥੋੜਾ ਆਊਟਲਾਈਨਿੰਗ ਦਾ ਕੰਮ ਕੀਤਾ ਹੋਇਆ, ਥੋੜਾ ਬਿਲਕੁਲ ਨਾ ਬਿਲਕੁਲ ਹਾਂਜੀ ਲਾਈਟ weight ਦੇ ਵਿੱਚ ਵਰਕ ਹੈ।
ਲਾਈਟ weight ਦੇ ਵਿੱਚ ਆ ਜਾਊਗਾ ਇਹ ਵਰਕ ਇਹਦੇ ਵਿੱਚ, ਗਰਲਿਸ਼ ਲਈ ਬਹੁਤ ਵਧੀਆ ਹੀ ਇਹ ਆਰਟੀਕਲ।
ਬਿਲਕੁਲ ਜੀ।
ਹਾਂਜੀ ਹਾਂਜੀ ਤੇ ਰੇਂਜ ਵੀ ਤੁਹਾਨੂੰ ਬਿਲਕੁਲ ਨੋਰਮਲ ਜੀ ਹੀ ਮਿਲੇਗੀ, ਪੱਚੀ ਪੰਜਾਹ ਦੀ ਰੇਂਜ ਦੇ ਵਿੱਚ ਮਿਲੇਗਾ, ਬਰਬਰੀ ਦਾ ਸੂਟ ਹੈ ਜੀ। ਨੈਕਸਟ ਵੀ ਸੇਮ ਹੀ ਹੈ ਜੀ, ਦੁਪੱਟਾ ਵੀ ਸੇਮ ਹੀ ਹੈ ਜੀ, ਜਿਹੜਾ ਤੁਸੀਂ ਦੇਖ ਸਕਦੇ ਹੋ, ਥੋੜੀ ਜਮੈਟਰੀਕਲ ਦੇ ਵਿੱਚ ਹੈ ਜੀ, ਥੋੜੀ ਡਿਫਰੈਂਟ ਚੀਜ਼ ਹੈ, ਵਰਕ ਵੀ ਕੀਤਾ ਹੋਇਆ ਜੀ। ਇਹ ਵੀ ਤੁਹਾਨੂੰ ਪੱਚੀ ਸੌ ਦੀ ਰੇਂਜ ਦੇ ਵਿੱਚ ਮਿਲੇਗਾ, ਬਰਬਰੀ ਦਾ ਸੂਟ ਹੈ ਜੀ, ਬਰਬਰੀ ਦਾ ਹੀ ਦੁਪੱਟਾ ਮਿਲੇਗਾ, ਨਾਲ ਬਾਟਮ ਮਿਲੇਗੀ, ਪਲੇਨ ਮਿਲੇਗੀ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਅੱਗੇ ਵਾਲੇ ਡਿਜ਼ਾਈਨਾਂ ਦੇ ਵੀ ਨਿਗਾਹ ਕਰਵਾਉਂਦੇ ਹਾਂ।
ਬਿਲਕੁਲ ਜੀ, ਸਾਰੇ ਦੇ ਸਾਰੇ ਆਰਟੀਕਲ ਜਿੰਨੇ ਵੀ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਨਾ, ਇੱਕ ਤੋਂ ਵੱਧ ਇੱਕ ਫਰੈਸ਼ ਆਰਟੀਕਲ ਨੇ ਜੀ, ਸਾਹਮਣੇ ਚੈੱਕ ਕਰ ਸਕਦੇ ਹੋ ਤੁਸੀਂ। ਔਰਗੈਂਜਾ ਸਿਲਕ ਤੇ ਮਿਲੇਗਾ ਇਹ ਚੀਜ਼ ਤੁਹਾਨੂੰ, ਜਿਹੜੀ ਡਿਜ਼ਾਈਨਿੰਗ ਹੈ, ਠੀਕ ਹੈ। ਇਹਦੇ ਵਿੱਚ ਵੀ ਥੋੜਾ ਬਿਲਕੁਲ ਨਾ ਮਾਈਨਰ ਜਿਹਾ ਹੈਂਡ ਵਰਕ ਕੀਤਾ ਹੋਇਆ, ਬਿਲਕੁਲ ਹੀ ਇੰਨੇ ਪਿਆਰੇ ਆਰਟੀਕਲ ਨੇ, ਇੱਕ ਕਲਰ ਲਾਜ਼ਮੀ ਇਹਨਾਂ ਸੂਟਾਂ ਚੋਂ ਤੁਸੀਂ ਬਣਾਉਣਾ ਹੈ।
ਇਸ ਦੀ ਤਾਂ ਬਹੁਤ ਜ਼ਿਆਦਾ ਡਿਮਾਂਡ ਹੁੰਦੀ ਹੈ ਜੀ ਆਪਣੇ ਕੋਲੇ, ਰੀਸਟਾਕ ਕਰਵਾਉਣਾ ਪੈਂਦਾ ਹੀ ਇਹ।
ਹਾਂਜੀ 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 ਸਮਰ ਦਾ ਟ੍ਰੈਂਡਿੰਗ 'ਚ ਰਹਿਣ ਵਾਲਾ ਸੂਟ ਹੈ ਜੀ, ਰੀਸਟੋਕ ਕਰਾਉਣਾ ਪੈਂਦਾ, ਸੂਟ ਦੇ ਕਲਰ ਹੀ ਇੰਨੇ ਸੋਹਣੇ ਹੈ ਜੀ, ਡਿਜ਼ਾਈਨਿੰਗ ਇੰਨੀ ਸੋਹਣੀ ਹੈ।
ਮੈਮ ਇਹ ਸੂਟ ਹੀ ਇੱਦਾਂ ਦੇ ਨੇ ਜੀ, ਇਹਨਾਂ ਸੂਟਾਂ ਦੇ ਤਾਂ ਦਰਸ਼ਨ ਹੀ ਮਹਿੰਗੇ ਨੇ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੋਇਆ, ਸੂਟਾਂ ਦੇ ਦਰਸ਼ਨ ਇੰਨੇ ਮਹਿੰਗੇ ਨੇ, ਤੁਸੀਂ ਸੂਟ ਦੇਖ ਲਓ, ਤੁਹਾਡਾ ਦੇਖ ਐਵੇਂ ਜੀ ਕਰੇਗਾ ਕਿ ਮੈਂ ਇੱਕ ਸੂਟ ਤਾਂ ਇਹਨਾਂ ਚੋਂ ਲਾਜ਼ਮੀ ਬਣਾ ਲਾਂ।
ਸਹੀ ਹੈ ਜੀ, ਸਹੀ ਹੈ ਜੀ। ਹਾਂਜੀ ਹਾਂਜੀ ਤੇ ਇਹ ਉਹ ਸੂਟ ਹੈ ਜੀ, ਸੂਟ ਆਉਣ ਤੋਂ ਪਹਿਲਾਂ ਹੀ ਆਰਡਰ ਬੁੱਕ ਹੋ ਜਾਂਦੇ ਆ ਜੀ,
ਬਹੁਤ ਹੀ ਪਿਆਰੇ ਆਰਟੀਕਲ।
ਆ ਕੂਲੈਸਟ ਕਲਰ ਆ ਗਈ ਆਪਣੇ ਕੋਲੇ ਗਰਮੀਆਂ ਦੇ ਲਈ, ਸਮਰ ਦੇ ਲਈ, ਆਪਣੇ ਕੋਲੇ ਕੂਲ ਕੂਲ ਕਲਰ ਆ ਗਈ ਹੁਣ।
ਕਸਟਮਰ ਕਹਿੰਦੇ ਆ ਜੀ। ਹਾਂਜੀ ਹਾਂਜੀ, ਕੂਲ ਕੂਲ ਮੌਸਮ ਦੇ ਵਿੱਚ, ਕੂਲ ਕੂਲ ਜਿਹੜਾ ਵੀ ਐਨਵਾਇਰਮੈਂਟ ਦੇ ਵਿੱਚ ਆਪਣੇ ਕੋਲ ਕੂਲ ਕੂਲ ਕਲਰ ਵੀ ਹੈ ਜੀ।
ਔਰ ਕਲਰ ਤੋਂ ਬਾਅਦ ਦੇਖੋ ਜੀ, ਡਿਜ਼ਾਈਨ ਵੀ ਹੈ। ਡਿਜ਼ਾਈਨ ਆਪਣੇ ਕੋਲ ਆ ਗਿਆ ਜੀ ਵੀ ਸ਼ੇਪ ਨੈਕ ਦਾ, ਵੀ ਸ਼ੇਪ।
ਬਿਲਕੁਲ ਫਰੈਸ਼ ਸੂਟ ਹੈ ਜੀ।
ਬਿਲਕੁਲ ਜੀ ਬਿਲਕੁਲ, ਫਰੈਸ਼ ਸੂਟ ਤੁਹਾਡੇ ਲਈ ਲੈ ਕੇ ਆਏ ਆ।
ਨਾਲ ਧਾਗੇ ਦਾ ਵਰਕ ਕੀਤਾ ਹੋਇਆ ਜੀ।
ਨਾਲ
ਐਦਾਂ ਦੀ ਪ੍ਰਿੰਟਿੰਗ ਬਿਲਕੁਲ ਯੂਨੀਕ ਹੁੰਦੀ ਹੈ ਜੀ ਤੇ ਇਹ ਆਰਟੀਕਲ ਆਪਣੇ ਹਿੱਟ ਆਰਟੀਕਲ ਨੇ।
ਹਾਂਜੀ, ਥ੍ਰੈਡ ਵਰਕ ਦੇਖੋ ਜੀ, ਆਫ ਵਾਈਟ ਦੇ ਉੱਤੇ ਇਹ ਜਿਹੜਾ ਪਿੰਕ ਕਲਰ ਦਾ ਕੰਬੀਨੇਸ਼ਨ ਹੈ, ਇਹਨੇ ਤਾਂ ਨੇ ਚਾਰ ਚੰਦ ਹੀ ਲਗਾਤੇ ਜੀ ਸੂਟ ਦੇ ਉੱਤੇ।
ਬਿਲਕੁਲ ਜੀ ਬਿਲਕੁਲ, ਕਲਰ ਵੀ ਮਿਲਣਗੇ ਜੀ। ਜੇ ਤੁਹਾਨੂੰ ਆਹ ਕਲਰ ਨਹੀਂ ਪਸੰਦ, ਤੁਸੀਂ ਬਾਕੀ ਕਲਰ ਲੈ ਜਾਓ ਜੀ। ਸੋਹਣੇ ਤੋਂ ਸੋਹਣਾ ਸੂਟ ਹੈ ਜੀ, ਸੋਹਣੇ ਤੋਂ ਸੋਹਣੇ ਡਿਜ਼ਾਈਨ ਹੈ, ਸੋਹਣੇ ਤੋਂ ਸੋਹਣੇ ਕਲਰ ਤੁਹਾਨੂੰ ਮਿਲਣਗੇ। ਨੈਕਸਟ ਵੀ ਹੈ ਜੀ, ਸੇਮ ਹੀ ਹੈ ਜੀ। ਬਲੈਕ ਜਿਹੜਾ ਥ੍ਰੈਡ ਹੈ, ਉਹ ਥ੍ਰੈਡ ਦਾ ਵਰਕ ਕੀਤਾ ਹੋਇਆ ਜੀ। ਸੂਟ ਵੀ ਮਤਲਬ ਨਾ ਥੋੜੇ ਗਰਲਿਸ਼ ਲੁੱਕ ਦੇ ਵਿੱਚ ਨੇ, ਜਿੱਦਾਂ ਕਿ ਆਪਣੀ ਕੁੜੀਆਂ ਅੱਜ ਕੱਲ੍ਹ ਥ੍ਰੈਡ ਦਾ ਵਰਕ ਜ਼ਿਆਦਾ ਪਸੰਦ ਕਰਦੀਆਂ ਵੀ ਥੋੜੀ ਹੋਰ ਹੈਂਡ ਵਰਕ ਨਾਲੋਂ ਜਾਂ ਸਿੱਪੀ ਸਤਾਰੇ ਨਾਲੋਂ ਜਿਹੜਾ ਥ੍ਰੈਡ ਦਾ ਵਰਕ ਹੈ ਨਾ।
ਬਿਲਕੁਲ, ਉਹਨਾਂ ਨੇ ਸਿੱਪੀ ਸਤਾਰੇ ਵਾਲੇ ਸੂਟ ਆਪਾਂ ਦਿਖਾ ਦਿੱਤੇ, ਉਹਨਾਂ ਨੇ ਲੈ ਵੀ ਲਏ।
ਇਹ ਫੋਟੋ ਵਾਲਾ ਪੀਸ ਹੈ ਜੀ ਇਹ।
ਫੋਟੋ ਵਾਲਾ, ਬਿਲਕੁਲ ਜੀ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ,
ਬਿਲਕੁਲ, ਇਹ ਫੋਟੋ ਵਾਲੇ ਪੀਸ ਹੀ ਨੇ ਜੀ। ਇਹਨਾਂ ਚੋਂ ਇੱਕ ਕਲਰ, ਜਿਹੜਾ ਕਲਰ ਸ਼ੇਡ ਹੈ, ਤੁਸੀਂ ਲਾਜ਼ਮੀ ਬਣਾਉਣਾ ਹੈ। ਇਸ ਤੋਂ ਬਾਅਦ ਨੈਕਸਟ ਆਰਟੀਕਲ ਆ ਗਿਆ ਆਪਣੇ ਕੋਲ।
ਇਹ ਤਾਂ ਮੇਰਾ ਫੇਵਰੇਟ ਸੂਟ ਹੈ ਜੀ।
ਠੀਕ ਹੈ ਜੀ, ਫਿਰ ਫੇਵਰੇਟ ਸੂਟ ਬਾਰੇ ਤੁਸੀਂ ਦੱਸੋ ਜੀ ਮੈਨੂੰ।
ਹਾਂਜੀ ਹਾਂਜੀ, ਇਹ ਫੇਵਰੇਟ ਸੂਟ ਹੈ ਜੀ ਮੇਰਾ। ਦੋ ਲਾਈਨ ਬਣੀਆਂ ਹੋਈਆਂ, ਗਲਾ ਵੀ ਬਣਿਆ ਹੋਇਆ, ਯੂ ਸ਼ੇਪ ਨੈਕ ਦੇ ਵਿੱਚ ਹੈ ਜੀ। ਕੰਟਰਾਸਟ ਦੇਖੋ ਜੀ, ਕਾਫੀ ਕਲਰ ਦਾ ਕੰਟਰਾਸਟ ਬਨਾਰਸੀ ਦੁਪੱਟੇ ਨਾਲ ਮੇਰਾ ਸਭ ਤੋਂ ਸੋਹਣਾ ਤੇ ਸਭ ਤੋਂ ਫੇਵਰੇਟ ਸੂਟ ਹੈ, ਨਾਲ ਕਲਰ ਵੀ ਹੈ ਜੀ।
ਬਨਾਰਸੀ ਦੁਪੱਟਾ ਹੀ।
ਮੈਮ, ਫੇਵਰੇਟ ਹੋਵੇ ਕਿਉਂ ਨਾ ਜੀ, ਐਨੇ ਪਿਆਰੇ ਪਿਆਰੇ ਆਰਟੀਕਲ ਹੈ। ਇਹਨਾਂ ਨੂੰ ਤਾਂ ਨਾ ਜਦੋਂ ਆਪਾਂ ਇਹਨਾਂ ਦੀ ਵੀਡੀਓ ਦੇਖਦੇ ਹਾਂ, ਜੀ ਕਰਦਾ ਹੈ ਵੀਡੀਓ ਚੋਂ ਹੀ ਕੱਢ ਲਈਏ ਤੇ ਸੂਟ ਪਾ ਲਈਏ, ਹੈ ਨਾ?
ਸਹੀ ਹੈ ਜੀ, ਸਹੀ ਹੈ। ਮੈਨੂੰ ਤਾਂ ਇਹੀ ਜੀ ਕਰਦਾ ਮੈਂ ਹੁਣੀ ਲੈ ਲਾਂ ਜਾ ਕੇ।
ਇਸ ਤੋਂ ਬਾਅਦ ਨੈਕਸਟ ਆਰਟੀਕਲ ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਪਿਆਰਾ ਕਲਰ ਕੰਬੀਨੇਸ਼ਨ ਨਾਲ ਤੁਹਾਨੂੰ ਮਿਲ ਜਾਏਗਾ। ਪੈਚ ਦਾ ਵਰਕ ਕੀਤਾ ਹੋਇਆ, ਠੀਕ ਹੈ, ਹਲਕਾ ਹਲਕਾ ਬਾਟਮ ਤੇ ਵਰਕ ਹੈ ਜੀ ਪ੍ਰੋਪਰ। ਇਹਦਾ ਤੁਸੀਂ ਦੇਖ ਲਓ, ਜੇ ਕਿਸੇ ਨੇ ਬਣਾਉਣਾ ਹੈ ਵੀ ਨੈਕ ਤੇ ਵਰਕ ਹੋਵੇ ਮੈਨੂੰ, ਹਨਾ, ਥੋੜਾ ਗਰਲਿਸ਼ ਜਿਹੀ ਲੁੱਕ ਹੋਵੇ, ਠੀਕ ਹੈ। ਕਲਰ ਵੀ ਬਹੁਤ ਪਿਆਰੇ ਪਿਆਰੇ ਤੁਹਾਨੂੰ ਮਿਲ ਜਾਣਗੇ ਇਹਦੇ ਵਿੱਚ। ਕੰਟਰਾਸਟ ਵਾਲੇ ਕਲਰ ਦਾ ਫਰਕ ਰਹੇਗਾ, ਬਾਕੀ ਆਪਣੇ ਕੋਲ ਜਿਹੜਾ ਇਹ ਪੀਸ ਹੈ, ਇਹ ਮਿਲੇਗਾ ਆਫ ਵਾਈਟ ਕਲਰ ਦੇ ਵਿੱਚ।
ਨੈਕਸਟ ਵੀ ਬਹੁਤ ਹੀ ਸੋਹਣਾ ਸਿੰਪਲ ਸੋਬਰ ਜੀ, ਬਾਰਡਰ ਦੇ ਉੱਤੇ ਵਰਕ ਵਾਲੀ ਚੀਜ਼ ਹੈ ਜੀ। ਮਤਲਬ ਇਹੋ ਜਿਹੇ ਸੂਟ ਨਾ ਮੈਂ ਕਿਤੇ ਦੇਖੇ ਨਹੀਂ ਵੈਸੇ ਵੀ, ਜਿੰਨੀ ਵੈਰਾਈਟੀ ਗੋਠੀ ਵਾਲਿਆਂ ਦੀ ਹੁੰਦੀ ਹੈ ਨਾ, ਮੈਂ ਕਿਸੇ ਹੋਰ ਸ਼ਾਪ ਤੇ ਨਹੀਂ ਦੇਖੀ।
ਦੇਖੋਗੇ ਕਿਵੇਂ ਜੀ, ਕਿਉਂਕਿ ਆਪਾਂ ਹੀ ਇੱਦਾਂ ਦੀ ਵੈਰਾਈਟੀ ਸ਼ੋਅ ਕਰਵਾਉਂਦੇ ਹਾਂ ਤੁਹਾਨੂੰ, ਇੱਕ ਤੋਂ ਵੱਧ ਇੱਕ ਪਿਆਰੇ ਆਰਟੀਕਲ ਲੈ ਕੇ ਆਉਂਦੇ ਹਾਂ। ਇੰਸਟਾ ਤੇ ਵੀਡੀਓਜ਼ ਪੈਂਦੀਆਂ ਨੇ, YouTube ਤੇ ਸ਼ਾਰਟਸ ਪੈਂਦੇ ਨੇ, ਵੈਰਾਈਟੀ ਜ਼ਰੂਰ ਚੈੱਕ ਕਰਿਆ ਕਰੋ ਜੀ। ਵੈਰਾਈਟੀ ਆਪਣੇ ਕੋਲ ਇੱਕ ਤੋਂ ਵੱਧ ਇੱਕ ਹੈ ਜੀ।
ਹਾਂਜੀ ਹਾਂਜੀ, ਮੈਂ ਰੋਜ਼ ਦੇਖਦੀ ਹਾਂ ਜੀ ਤੁਹਾਡੀ ਵੀਡੀਓ, ਦੇਖਦੀ ਹਾਂ YouTube ਤੇ, ਇੰਸਟਾ ਤੇ, ਹਾਲਾਂਕਿ ਤੁਸੀਂ ਮੈਨੂੰ ਲੱਗਦਾ Facebook ਤੇ ਵੀ ਪਾਉਂਦੇ ਹੋ ਜੀ।
ਬਿਲਕੁਲ ਜੀ ਬਿਲਕੁਲ, ਫੇਸਬੁੱਕ ਤੇ ਹੀ ਪਾਉਂਦੇ ਹਾਂ ਔਰ ਇੱਕ ਤੋਂ ਵੱਧ ਇੱਕ ਆਰਟੀਕਲ ਤੁਹਾਡੇ ਫੇਵਰੇਟ ਬਣਦੇ ਜਾ ਰਹੇ ਨੇ, ਠੀਕ ਹੈ। ਇਸ ਤੋਂ ਬਾਅਦ ਨੈਕਸਟ ਆਰਟੀਕਲ ਅੰਬੀਆਂ ਵਾਲਾ।
ਹਾਂਜੀ, ਨੈਕਸਟ ਆਰਟੀਕਲ ਆਪਣੇ ਕੋਲੇ ਅੰਬੀਆਂ ਵਾਲਾ ਆ ਗਿਆ, ਜਿਹੜਾ ਕਿ ਮੋਸਟ ਡਿਮਾਂਡਿੰਗ ਸੂਟ ਹੈ। ਕਸਟਮਰ ਨੇ ਕਹਿ ਕੇ ਬਣਵਾਏ ਸਾਨੂੰ ਜ਼ਫੀਰਾ ਦੇ ਉੱਤੇ ਵਰਕ ਕਰਵਾ ਕੇ ਲਿਆਓ ਜੀ, ਵਰਕ ਵੀ ਹੋਵੇ ਤੇ ਦੁਪੱਟਾ ਵੀ ਹੋਵੇ। ਤੇ
ਰੇਂਜ ਵੀ ਨਾਰਮਲ ਪੈਂਤੀ ਸੌ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲੇਗਾ ਜੀ। ਬਹੁਤ ਹੀ ਡਿਫਰੈਂਟ ਚੀਜ਼ ਹੈ ਜੀ। ਦੇਖੋ ਗਲੇ ਦੇ ਉੱਤੇ ਵੀ ਜਿਹੜੀ ਪੱਟੀ ਬਣੀ ਹੋਈ ਹੈ ਜੀ, ਧਿਆਨ ਨਾਲ ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਦੇਖੋ ਜੀ, ਚੈੱਕ ਕਰੋ, ਹੈਂਡ ਵਰਕ ਕੀਤਾ ਹੋਇਆ ਅੰਬੀਆਂ ਵਾਲਾ ਸਪੈਸ਼ਲ ਸਪੈਸ਼ਲ ਸੂਟ ਹੈ, ਕਸਟਮਰ ਦੀ ਡਿਮਾਂਡ ਤੇ ਕਸਟਮਾਈਜ਼ ਕਰਵਾਇਆ ਗਿਆ ਹੈ।
ਇਸ ਤੋਂ ਬਾਅਦ ਨੈਕਸਟ ਆਰਟੀਕਲ ਚੈੱਕ ਕਰ ਲਓ ਜੀ। ਪਹਿਲਾਂ ਤੁਸੀਂ ਬਾਟਮ ਚੈੱਕ ਕਰੋ, ਬਾਟਮ ਕਿੰਨੇ ਪਿਆਰੇ ਕਲਰ ਦੀ ਹੈ ਜੀ, ਠੀਕ ਹੈ। ਇਹਦੇ ਨਾਲ ਨਾ ਮੈਮ ਇਹ ਐਦਾਂ ਦੇ ਆਰਟੀਕਲ ਨੇ ਜਿਹੜੇ ਕਿ ਆਪਾਂ ਕਲਰ ਹੀ ਐਦਾਂ ਦੇ ਓਪਨ ਕਰਦੇ ਹਾਂ ਜਿਹੜੇ ਕਿ ਕਲਰ ਸਭ ਤੋਂ ਪਹਿਲਾਂ ਡਿਮਾਂਡਿੰਗ ਕਲਰ ਨੇ, ਸੇਲ ਹੋ ਜਾਂਦੇ ਨੇ।
ਹਾਂਜੀ ਹਾਂਜੀ ਤੇ ਇਹ ਜਿਹੜਾ ਸਟੱਫ ਹੈ ਨਾ ਜਫੀਰਾ, ਤੁਸੀਂ ਨਾਮ ਬਹੁਤ ਸੁਣਿਆ ਹੋਵੇਗਾ, ਜਫੀਰਾ ਸਿਲਕ ਹੁੰਦਾ ਜੀ। ਆਪਣੇ ਕੋਲ ਜਫੀਰਾ ਆਈ ਸੀ, ਇੰਨੀ ਰੀਸਟੋਕ ਕੀਤੀ ਹੈ ਜੀ ਆਪਾਂ, ਇੰਨੀ ਡਿਮਾਂਡ ਸੀ, ਬਟ ਹੁਣ ਆਪਾਂ ਉਹਦੇ ਲੈ ਕੇ ਆਏ ਹਾਂ ਵਰਕ। ਪਹਿਲਾਂ ਬਿਨਾਂ ਵਰਕ ਤੋਂ ਸੀ, ਪ੍ਰਿੰਟ ਵਾਲੀ ਸੀ, ਸ਼ਿਮਰ ਦੇ ਵਿੱਚ ਸੀ, ਬਟ ਹੁਣ ਆਪਾਂ ਕਸਟਮਰ ਦੀ ਡਿਮਾਂਡ ਦੇ ਉੱਤੇ ਲੈ ਕੇ ਆਏ ਹਾਂ ਜੀ ਵਰਕ ਵਾਲੀ ਜਫੀਰਾ ਸਿਲਕ ਹੈ। ਚੈੱਕ ਕਰ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ। ਆਪਾਂ ਹੋਰ ਵੀ ਤੁਹਾਨੂੰ ਇਹਦੇ ਡਿਜ਼ਾਈਨ ਦਿਖਾਉਂਦੇ ਹਾਂ ਨੈਕਸਟ ਵੀ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ।
ਬਿਲਕੁਲ ਜੀ, ਕਾਫੀ ਕਸਟਮਰ ਆਨਲਾਈਨ ਵੀ ਬੁੱਕ ਕਰਵਾਉਂਦੇ ਨੇ, ਪਹਿਲਾਂ ਹੀ ਸਾਈਡ ਕਰਵਾ ਲੈਂਦੇ ਬਈ ਬਲੈਕ ਪੀਸ ਤਾਂ ਮੇਰਾ ਸਾਈਡ ਤੇ ਹੀ ਕਰਕੇ ਰੱਖ ਦਿਓ, ਬਲੈਕ ਇੰਨਾ ਡਿਮਾਂਡਿੰਗ ਕਲਰ ਹੈ ਜੀ।
ਹਾਂਜੀ ਹਾਂਜੀ, ਬਲੈਕ ਤੇ ਨੇਵੀ ਬਲੂ ਦੀ ਤਾਂ ਬਹੁਤ ਜ਼ਿਆਦਾ ਡਿਮਾਂਡ ਹੈ। ਤੇ ਨੈਕਸਟ ਆਪਣੇ ਕੋਲੇ ਇੱਕ ਡਿਜ਼ਾਈਨ ਬਿਲਕੁਲ ਹਿੱਟ ਡਿਜ਼ਾਈਨ ਹੈ ਇਹ ਤਾਂ ਪੈਚ ਵਰਕ ਦਾ, ਤੁਸੀਂ ਦੇਖ ਸਕਦੇ ਹੋ ਜੀ, ਗਲੇ ਤੇ ਵੀ ਹਲਕਾ ਹਲਕਾ ਪੈਚ ਵਰਕ ਹੈ ਤੇ ਸਾਈਡਾਂ ਤੇ ਵੀ ਪੈਚ ਵਰਕ ਹੈ। ਇਸ ਦਾ ਪ੍ਰਾਈਸ ਹੈਗਾ ਜੀ ਚੌਦਾਂ।
ਬਿਲਕੁਲ ਸਾਢੇ ਸਾਢੇ ਚੌਦਾਂ ਸੌ, ਚੌਦਾਂ ਸੌ ਪੰਜਾਹ ਦੀ ਰੇਂਜ ਦੇ ਵਿੱਚ ਤੁਹਾਨੂੰ ਮਿਲੇਗਾ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਇਹਦਾ ਡਿਜ਼ਾਈਨ ਵੀ ਦਿਖਾਵਾਂਗੇ। ਇਹ ਇੱਕ ਡਿਜ਼ਾਈਨ ਹੈ ਤੇ ਦੋ ਡਿਜ਼ਾਈਨ ਆਏ ਹੋਏ ਆ ਜੀ, ਨਾਲ ਕਲਰ ਵੀ ਆਏ ਹੋਏ ਆ।
ਮਤਲਬ ਮੈਮ ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਗਈ, ਡਿਜ਼ਾਈਨ ਵੀ ਮਿਲਣਗੇ ਆਪਣੇ ਨੂੰ, ਕਲਰ ਵੀ ਮਿਲਣਗੇ, ਠੀਕ ਹੈ।
ਅੱਛਾ ਜੀ।
ਅਗਰ ਦੋ ਭੈਣਾਂ ਨੇ, ਉਹ ਕਹਿੰਦੀਆਂ ਨੇ ਡਿਜ਼ਾਈਨ ਪਾਉਣੇ ਆ ਤਾਂ ਡਿਜ਼ਾਈਨ ਵੀਅਰ ਕਰ ਲਓ ਜੀ। ਆਹ ਦੇਖੋ ਜੀ ਸਾਹਮਣੇ ਉਸ ਦੀ ਹੀ ਦੂਸਰਾ ਡਿਜ਼ਾਈਨ ਹੈ, ਬਾਟਮ ਤੇ ਵਰਕ ਚੈੱਕ ਕਰ ਲਓ ਜੀ।
ਹਾਂਜੀ ਹਾਂਜੀ
ਇਸ ਤੋਂ ਬਾਅਦ ਫਰੰਟ ਦੇਖ ਲਓ ਜੀ, ਕਿੰਨਾ ਹੈਵੀ ਬਣਿਆ ਹੋਇਆ ਹੈ।
ਕੰਟਰਾਸਟ ਵੀ ਮਹਿਰੂਨ ਦਾ ਹੈ ਜੀ। ਮਹਿਰੂਨ ਤਾਂ ਜਿੱਥੇ ਕਲਰ ਆ ਗਿਆ ਨਾ, ਪੱਕਾ ਹੀ ਲਓ ਜੀ, ਉਹਨੂੰ ਛੱਡੋ ਨਾ। ਰੇਂਜ ਵੀ ਦੇਖੋ ਜੀ, ਇੰਨਾ ਮਤਲਬ ਸਿੰਪਲ ਸੋਬਰ ਚੀਜ਼ ਹੈ, ਬਹੁਤ ਵਧੀਆ ਜੀ, ਟ੍ਰੈਂਡ ਦੇ ਹਿਸਾਬ ਨਾਲ ਕਸਟਮਾਈਜ਼ ਕਰਵਾਈ ਗਈ ਚੀਜ਼ ਹੈ ਜੀ।
ਬਿਲਕੁਲ ਜੀ, ਟ੍ਰੈਂਡਿੰਗ ਆਰਟੀਕਲ ਨੇ ਤਾਂ ਟ੍ਰੈਂਡ ਦੇ ਹਿਸਾਬ ਨਾਲ ਤਾਂ ਹੋਣਗੇ ਹੀ ਜੀ। ਇੱਕ ਤੋਂ ਇੱਕ ਪਿਆਰੇ ਕਲਰ ਤੁਹਾਨੂੰ ਸਾਹਮਣੇ ਨਿਗਾਹ ਕਰਵਾ ਰਹੇ ਹਾਂ। ਕਿੰਨਾ ਸੋਹਣਾ ਦੇਖੋ ਪਿਸਤਾ ਕਲਰ ਕਿੰਨਾ ਪਿਆਰਾ ਲੱਗ ਰਿਹਾ ਹੈ ਜੀ।
ਹਾਂਜੀ ਹਾਂਜੀ ਬਹੁਤ ਹੀ ਸੋਹਣਾ ਹੈ। ਤੇ ਜਿਹੜੇ ਤੁਸੀਂ ਹੁਣ ਤੱਕ ਵੀਡੀਓ ਦੇਖੀ ਹੈ ਜੀ, ਵੀਡੀਓ ਦੇ ਵਿੱਚ ਬਣੇ ਰਹਿਣ ਲਈ ਧੰਨਵਾਦ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ।